ਉਥੋਂ ਮੈਂ ਚੜ ਰਿਹਾ ਹਾਂ ਇਹ ਤਾਂ ਬਿਲਕੁਲ ਹੋਲੀ ਸਲੋ ਹੈ ਉਥੇ ਡੋਰ ਫਰੀ ਤੇ ਉੱਛਲੇ ਮੋਕੇ ਦੇ ਮੌਤ ਹੋ ਗਈ ਸਾਰੇ ਦਬਾ ਕਰ ਦੇਣਾ ਅਜੇ ਤੱਕ ਕਿੰਨੇ ਭਗਵਾਨਤ ਮਾਨ ਨੇ ਮੈਂ ਉਹ ਕਰ ਦੂੰਗਾ ਉਹ ਕਦੋਂ ਅਜੇ ਤੱਕ ਕੋਈ ਵੀ ਕੰਮ ਨਹੀਂ ਹੋਇਆ ਕੋਈ ਨਸ਼ਾ ਨਹੀਂ ਬੰਦ ਹੋਇਆ ਸੱਚੀ ਗਈ ਹੈ ਖਾਸ ਇਹਦਾ ਖੇੜਦਾ ਪਰਿਵਾਰ ਸੀ ਜਿਹੜਾ ਕੀ ਕਹਿੰਦੇ ਉਜਾੜਾ ਹੀ ਹੈ ਇੱਕ ਕਿਸਮ ਦਾ ਜਿਹੜਾ ਬੱਚਾ ਘਰੋਂ ਚਲਾ ਗਿਆ ਇਹਨਾਂ ਦੀ ਘਾਟ ਤੇ ਪੂਰੀ ਨਹੀਂ ਹੋ ਸਕਦੀ ਜਿਹੜੀ ਚਾਈਨਾ ਡੋਰ ਹੈ ਨਾ ਪਲੀਜ਼ ਅਹੀ ਹੱਥ ਜੋੜ ਕੇ ਸਾਰਿਆਂ ਅੱਗੇ ਰਿਕਵੈਸਟ ਕਰਦੇ ਆ ਕਿ ਪਲੀਜ਼ ਜੋ ਵੀ ਪ੍ਰਸ਼ਾਸਨ ਨੇ ਨਾ ਸਾਰੇ ਭਗਵੰਤ ਮਾਨ ਅੱਗੇ ਬੇਨਤੀ ਹੈ ਹੱਥ ਜੋੜ ਕੇ ਕਿ ਇਹ ਜਿਹੜੀ ਡੋਰ ਹੈ ਨਾ ਇਹ ਬੰਦ ਹੋਣੀ ਚਾਹੀਦੀ ਅੱਛਾ ਮਨੀ ਜੀ ਮਨੀ ਤੇ ਹੋਇਆ ਕਿ ਤੁਹਾਡਾ ਜਾਜ ਜੀ ਬੈਠੀ ਸੀ ਹਾਂਜੀ ਹਾਂਜੀ ਮੇਰੇ ਅੱਗੇ ਬੈਠੀ ਫਲਾਈ ਓਵਰ ਵਾਲੇ ਚੜੇ ਹੀ ਉੱਪਰ ਇੱਕਦਮ ਡੋਰ ਆਈ ਕਿਹੜੀ ਜਗ੍ਹਾ ਦਾ ਸੀ ਵਕਿਆ ਇਹ ਜੀ ਆ ਸੈਲੀਬ੍ਰੇਸ਼ਨ ਮੋਲ ਤੇ ਲੱਗੇ ਜੀ ਅੱਛਾ ਜੀ ਉਹ ਤੋਂ ਮੈਂ ਚੜ ਰਿਹਾ ਆਂ ਜੀ ਤੇ ਬਿਲਕੁਲ ਹੌਲੀ ਸਲੋ ਹੀ ਉੱਥੇ ਡੋਰ ਫਿਰੀ ਤੇ ਉਸੇ ਵੇਲੇ ਮੌਕੇ ਤੇ ਮੌਤ ਹੋ ਗਈ ਤੁਸੀਂ ਹਸਪੀਟਲ ਲੈ ਗਏ ਸੀ ਹਾਂਜੀ ਹੋ ਗਏ ਵਿਜੇ ਨਗਰ ਹਸਪੀਟਲ ਐ ਪਲਸ ਉਹਦੇ ਚ ਗਏ ਡਾਕਟਰਾਂ ਨੇ ਕੀ ਕਿਹਾ ਮੌਕੇ ਡਾਕਟਰਾਂ ਨੇ ਉਸੇ ਲਈ ਕਿਹਾ ਕਿ ਖਤਮ ਹੋ ਗਈ ਹੈ ਜੀ ਮੈਂ ਲੇਬਰ ਦਾ ਹੀ ਕੰਮ ਕਰਦਾ ਹਾਂ ਸਭ ਤੋਂ ਛੋਟੀ ਬੱਚੀ ਹੈ ਹਾਂਜੀ ਸਭ ਤੋਂ ਮੇਰੇ ਚਾਰ ਬੇਟੀਆਂ ਹੈ ਸਭ ਤੋਂ ਛੋਟੀ ਕੀ ਪ੍ਰੋਸੈਸਨ ਤੋਂ ਹੁਣ ਮੰਗ ਕਰਦੇ ਜੀ ਮੰਗੀ ਹੀ ਇਹ ਹੀ ਕਹਿ ਰਹੇ ਆਂ ਵੀ ਅੱਗੇ ਨਾ ਕਿਸੇ ਦਾ ਸਾਡਾ ਤੇ ਚਲੋ ਚਲੇ ਗਿਆ ਪਰ ਕਰਦੇ ਨਹੀਂ ਐ ਇਥੇ ਪੁਲ ਦੇ ਉੱਪਰ ਹੀ ਬਹੁਤ ਚਾਂਸ ਹੋਇਆ ਇਥੇ ਵੱਲੇ ਹੋਇਆ ਕੱਲ੍ਹ ਕੱਲ੍ਹ ਵੱਲੇ ਵੀ ਹੋਇਆ ਉੱਥੇ ਪੁਲਸ ਵੀ ਲੱਗੇ ਖੜੀ ਐ ਥਾਣਾ ਵੀ ਲੱਗੇ ਆ ਜੀ ਪਰ ਉੱਥੇ ਕੋਈ ਰਕਦਾ ਹੀ ਨਹੀਂ ਵੱਲੇ ਵੀ ਰੋਡ ਦੇ ਉੱਤੇ ਡੋਰਾ ਹੀ ਫਿਰੀ ਹੋਇਆ ਮਾੜਾ ਮਰ ਗਿਆ ਪੂਰੀ ਤਰ੍ਹਾਂ ਬੰਦ ਕਰਤੀ ਪੂਰੀ ਤਰ੍ਹਾਂ ਨਹੀਂ ਬੰਦ ਹੈ ਨਹੀਂ ਦੇ ਇੱਕ ਬੰਦਾਈ ਇਹ ਡੋਰਾ ਵਖਾ ਸਕਦੇ ਆ ਜਿਨਰਜੀਤ ਕੌਰ ਮੈਂ ਬਾਡ ਪ੍ਰੈਜ਼ੀਡੈਂਟ ਹੈ ਨਹੀਂ ਹਾਂ ਤੇ ਸਰ ਇੱਥੇ ਤੇ ਪਹੁੰਚੇ ਨੇ ਆਮ ਆਦਮੀ ਪਾਰਟੀ ਵਾਲੇ ਵੀ ਪਹੁੰਚੇ ਨੇ ਸਾਡੀ ਆਪਣਾ ਬਾਡ ਦੇ ਨਵਦੀਪ ਸਿੰਘ ਹੰਦਲ ਕਾਉਂਸਲਰ ਜੋ ਹੈ ਉਹ ਵੀ ਆਏ ਨੇ ਆਪਣੀ ਟੀਮ ਨੂੰ ਇੱਥੇ ਪਹੁੰਚੇ ਲੈਣ ਕੇ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ ਕਿ ਜਿੱਥੇ ਤੱਕ ਹੋ ਸਕਦਾ ਹੈ ਕਿ ਅਸੀਂ ਆਪਣਾ ਇਹਨਾਂ ਦੀ ਹੈਲਪ ਕਰਾਂਗੇ ਜੋ ਵੀ ਜਿੱਥੇ ਤੱਕ ਅੱਜ ਵੀ ਹੁਣ ਵੀ ਮੈਨੂੰ ਫੋਨ ਆਇਆ ਚ ਕਹਿੰਦੇ ਮੈਡਮ ਅਸੀਂ ਜਿੱਥੇ ਤੱਕ ਮੈਂ ਕੋਸ਼ਿਸ਼ ਕਰ ਰਹੇ ਮੈਂ ਇਹਨਾਂ ਦੀ ਹੈਲਪ ਕਰ ਸਕਾਂ ਤੇ ਬਾਕੀ ਸਰ ਕੀ ਕਹਿੰਦੇ ਇਹ ਤੇ ਸਾਰੇ ਦਬਾ ਕਰਦੇ ਨੇ ਅੱਜ ਦਿਨ ਤੱਕ ਕਹਿੰਦੇ ਭਗਵਾਨ ਤੁਮਾਨ ਆ ਮੈਂ ਉਹ ਕਰ ਦੂੰਗਾ ਉਹ ਕਰ ਦੂੰਗਾ ਅੱਜ ਤੱਕ ਕੋਈ ਵੀ ਕੰਮ ਨਹੀਂ ਹੋਇਆ ਕੋਈ ਨਸ਼ਿਆਂ ਦੀ ਬੰਦ ਹੋਇਆ ਕੋਈ ਕੋਈ ਕੰਮ ਨਹੀਂ ਹੋਇਆ ਇੱਥੇ ਤੇ ਅਸਾਂ ਨੂੰ ਹੋਰ ਬੇਨਤੀ ਨਹੀਂ ਇਹ ਬੱਚੀ ਗਈ ਹੈ ਹੱਸਦਾ ਖੇਡਦਾ ਪਰਿਵਾਰ ਸੀ ਜਿਹੜਾ ਕੀ ਕਹਿੰਦੇ ਉਜਾੜਾ ਹੀ ਹੈ ਇੱਕ ਕਿਸਮ ਦਾ ਜਿਹੜਾ ਬੱਚਾ ਘਰੋਂ ਚਲਾ ਗਿਆ ਇਹਨਾਂ ਦੀ ਘਰ ਤੇ ਪੂਰੀ ਨਹੀਂ ਹੋ ਸਕਦੀ ਬਦਲਾ ਕਹਿੰਦੇ ਸੀ ਜੀ ਬਦਲਾਵ ਆਉਣਾ ਚਾਹੀਦਾ ਬਦਲਾ ਪਰ ਇਸ ਬਦਲਾਵ ਨੇ ਕੁਝ ਨਹੀਂ ਕੀਤਾ ਅਕੇ ਅੱਜ ਤੱਕ ਨਹੀਂ ਕੋਈ ਗੱਲ ਨਹੀਂ ਉਹ ਜੈ ਨਹੀਂ ਕਿ ਜੋ ਬਣਿਆ ਸੀ ਉਹ ਵੀ ਇਹਨਾਂ ਨੇ ਤੋੜ-ਫੋੜ ਕਰ ਛੱਡਿਆ ਇਹਨਾਂ ਨੇ ਹੋਰ ਕੀ ਕਰਨਾ ਸਾਡੀ ਬੇਨਤੀ ਇਹੀ ਹੈਗੀ ਹੈ ਇਹ ਚੈਨਲ 'ਤੇ ਲਗਾਨੀ ਚਾਹੀਦੀ ਹੈ ਲਗਾਮ ਲਗਾਨੀ ਚਾਹੀਦੀ ਹੈ ਕਿਉਂਕਿ ਇਹ ਅੱਜ ਇਹ ਕਿੰਨੇ ਕੋਈ ਅਜੇ ਕਈ ਵਾਰ ਸੁਣਿਆ ਹੈ ਕਿ ਕੋਈ ਬੇਟੀ ਕੋਈ ਕਿਸੇ ਦੀ ਬੇਟੀ ਐਕਟੀਵਿਟੀ ਤੇ ਜਾ ਰਹੀ ਹੈ ਉਹਦੇ ਡੋਰ ਫਿਰ ਗਈ ਜੀ ਉਹਦੀ ਆਪਣਾ ਜੈਥ ਹੋ ਗਈ ਹੈ ਕਈ ਵਾਰ ਮੁੰਡਿਆਂ ਦੀ ਬੱਚਿਆਂ ਦੀ ਨੌਜਵਾਨ ਬੱਚੇ ਚਲੇ ਗਏ ਕਈ ਵਾਰ ਇਹ ਹੋਇਆ ਤੇ ਮੇ ਬੇਨਤੀ ਹੈ ਕਿ ਸਰਕਾਰ ਅਗੇ ਕਿ ਹਾਂ ਇਹ ਇਸ ਚਾਇਨਾ ਡੋਰ ਨੂੰ ਬੰਦ ਕੀਤਾ ਜਾਵੇ ਮੈਂ ਕਾਂਤਾ ਹੈਗਾ ਮੈਂ ਇਥੋਂ ਦੀ ਆਸ਼ਾ ਵਰਕਰ ਹੈਗੀ ਹਾਂ ਹਾਂਜੀ ਸੀਐਸਸੀ ਹਸਪੀਟਲ ਦੇ ਵਿੱਚ ਮੇਰੀ ਡਿਊਟੀ ਹੈਗੀ ਹੈ ਹਾਂਜੀ ਤੇ ਇਹ ਮੇਰੇ ਨੇਬਰ ਹੈਗੇ ਨੇ ਹਾਂਜੀ ਤੇ ਇਹਨਾਂ ਦੀ ਬੱਚੀ ਦੀ ਡਿਲੀਵਰੀ ਮੇਰੇ ਹੱਥੋਂ ਹੀ ਹੋਈ ਹੈਗੀ ਹੈ ਹਾਂਜੀ ਤੇ ਬਹੁਤ ਨਾਈਸ ਪਰਿਵਾਰ ਹੈ ਆਪਣੀਆਂ ਬੇਟੀਆਂ ਵੀ ਇਹਨਾਂ ਬੇਟਿਆਂ ਵਾਂਗ ਹੀ ਪਾਲੀਆਂ ਨੇ ਹਾਂਜੀ ਪਰ ਇਹ ਥੋੜੀ ਪਤਾ ਹੀ ਘਰੋਂ ਹੱਸਦੇ ਖੇਡਦੇ ਗਏ ਨੇ ਤੇ ਚੰਗੀ ਭਲੀ ਗਈ ਬੇਟੀ ਨੂੰ ਖੂਨ ਖੂਨ ਲੈ ਕੇ ਆਏ ਜੇ ਹੱਥਾਂ ਦੇ ਵਿੱਚ ਤੇ ਚਾਈਨਾ ਡੋਰ ਸਾਡੀ ਤੇ ਹੋਈ ਹੋ ਹੰਗਾਰੇ ਕਿ ਇਹ ਜਿਹੜੀ ਚਾਈਨਾ ਡੋਰ ਹੈ ਨਾ ਪਲੀਜ਼ ਅਹੀ ਹੱਥ ਜੋੜ ਕੇ ਸਾਰਿਆਂ ਅੱਗੇ ਰਿਕੁਐਸਟ ਕਰਦੇ ਆ ਕਿ ਪਲੀਜ਼ ਜੋ ਵੀ ਪ੍ਰਸ਼ਾਸਨ ਨੇ ਨਾ ਸਾਰੇ ਭਗਵੰਤ ਮਾਨ ਅੱਗੇ ਬੇਨਤੀ ਹੈ ਹੱਥ ਜੋੜ ਕੇ ਕਿ ਇਹ ਜਿਹੜੀ ਡੋਰ ਹੈ ਨਾ ਇਹ ਬੰਦ ਹੋਣੀ ਚਾਹੀਦੀ ਹੈ ਅੱਜ ਇਸ ਬੱਚੀ ਨਾਲ ਇਹ ਹੋਇਆ ਏ ਕੱਲ ਨੂੰ ਹੋਰ ਵੀ ਕਿਸੇ ਨਾਲ ਅੱਗੇ ਵੀ ਕਈਆਂ ਦੇ ਫਾਦਰ ਚਲ ਗਏ ਨੇ ਕਈਆਂ ਦੇ ਬ੍ਰਦਰ ਚਲ ਗਏ ਨੇ ਪਰ ਉਹ ਵਾਪਸ ਨਹੀਂ ਨਹਾਂਦੇ ਹੈਗੇ ਜਿਹੜੇ ਚਲ ਜਾਂਦੇ ਨੇ ਪਰ ਇੱਕ ਜੜੇ ਜਿੰਨੂੰ ਦੁੱਖ ਲੱਗਾ ਏ ਉਸ ਪਰਿਵਾਰ ਨੂੰ ਪਤਾ ਬਾਕੀ ਨਾ ਤੁਸੀਂ ਜਾਣ ਸਕਦੇ ਹੋ ਨਾ ਮੈਂ ਜਾਣ ਸਕਦੀ ਆ ਤੇ ਸਾਡੀ ਇਹੋ ਹੀ ਹੈਗੀ ਆ ਵੀ ਬੇਨਤੀ ਵੀ ਪਲੀਜ਼ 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 ਇਹ ਡੋਰ ਬੰਦ ਕੀਤੀ ਜਾਵੇ ਸਰਕਾਰ ਦਾ ਕੋਈ ਨੁਮੈਂਦਾ ਆ ਦੇ ਘਰ ਪਹੁੰਚਿਆ ਹਾਂ ਜੀ ਆਏ ਹੀ ਆਏ ਨੇ ਇੱਥੇ ਪਰ ਉਹਨਾਂ ਨੇ ਤੁਹਾਨੂੰ ਪਤਾ ਕੀ ਕਹਿ ਕੇ ਜਾਣਾ ਕੁਝ ਕਰਦਾ ਤੇ ਕੁਝ ਵੀ ਨਹੀਂ ਕਹਿ ਕੇ ਜਾਂਦੇ ਨੇ ਕਰਨਾ ਕੀ ਉਹਨਾਂ ਨੇ ਸਰ ਆਏ ਸੀ